ਜੀ ਗੁੱਡ ਮਾਰਨਿੰਗ ਜੀ ਅਸੀਸ ਜੀ। ਉੱਠ ਪਏ ਜੇ ਸੋਹਣੇ? ਸੋਹਣੇ ਉੱਠ ਪਏ ਆ, ਸੋਹਣੇ ਉੱਠਦੇ ਹੀ ਖੇਡਣ ਲੱਗ ਗਏ ਆ। ਸੋਹਣੇ ਉੱਠਦੇ ਹੀ ਖੇਡਣ ਲੱਗ ਪਏ ਆ। ਹਾਂਜੀ, ਹਾਂਜੀ ਜੀ, ਪਰੌਂਠੀਆਂ ਲਹਿ ਰਹੀਆਂ ਸਵੇਰੇ ਸਵੇਰੇ ਗੁੱਡ ਮਾਰਨਿੰਗ ਦੇ ਵਿੱਚ। ਸਮੈਲ ਫਿਰ ਕਰਾਰੀਆਂ ਕਰਾਰੀਆਂ ਲਹਿ ਰਹੀਆਂ ਨੇ।
ਮੈਨੂੰ ਸਮੈਲ ਪੌੜੀਆਂ 'ਚ ਚਲ ਗਈ ਜੇ।
ਆਹ ਪੌੜੀਆਂ ਹੀ ਚਲ ਗਈ ਏ। ਇਹ ਹੁਣ ਭਾਵੇਂ ਲੇਟ ਆਉਣਾ ਹੁੰਦਾ ਤਾਂ 5 ਮਿੰਟ ਹੁਣ ਛੇਤੀ ਆਊਗੀ ਮਾਤਾ।
ਪਰੌਂਠੀਆਂ ਕਰਕੇ।
ਹਾਂ।
ਪਰੌਂਠੀਆਂ ਕਿਹੜੀਆਂ ਭੱਜ ਚਲੀਆਂ ਕਿਤੇ।
ਆਹਾ, ਨਾ ਹੁੰਦੇ ਬਿਮਾਰ ਤੇ ਛੱਡਣੀਆਂ ਨਹੀਂ ਪਰੌਂਠੀਆਂ। ਕਿਉਂ ਸ਼ਾਹ ਜੀ?
ਹਾਂਜੀ, ਅੱਜ ਕੱਲ੍ਹ ਤੁਸੀਂ ਖਿਚੜੀ ਤੇ ਜੇ ਰਸਾਂ ਦੇ।
ਖਿਚੜੀ ਦੇ। ਅੱਜ ਕੱਲ੍ਹ ਮੈਂ ਖਿਚੜੀ ਤੇ ਆ।
ਹਾਂ।
ਅੱਜ ਕੱਲ੍ਹ ਖਿਚੜੀ ਤੇ ਆ। ਬਿਮਾਰ ਬੰਦਿਆਂ ਕੋ ਹੁੰਦੀ ਖਿਚੜੀ, ਹੋਰ ਹੋਣਾ ਵੀ ਕੀ ਬਿਮਾਰ ਬੰਦਿਆਂ ਕੋ।
ਤੇ ਬਿਮਾਰ ਬੰਦੇ ਪਹਿਲਾਂ
ਉਹ ਲੋ ਪਿੱਛੇ ਵੇਖ ਕੇ ਮੇਰੇ ਹੱਸਣ ਡਈ ਏ। ਆਂਦੀ ਨਹੀਂ ਖਿਚੜੀ ਵਾਲਿਆ ਕੀ ਹਾਲ ਈ। ਕਿਉਂ ਸ਼ਾਹ ਜੀ, ਹੱਸਦੀ ਨਾ ਵੇਖ ਕੇ?
ਉਹ ਹੱਸਦੀ ਰਹਿੰਦੀ ਵਿਚਾਰੀ, ਚੰਗਾ ਜਦੋਂ ਉਹ ਆਂਦੀ ਨਹੀਂ ਸਾਰੀ ਦੁਨੀਆ ਤੇ ਦੁਖੀ ਫਿਰਦੀ ਆ ਤੇ ਮੈਂ ਹੀ ਹੱਸ ਲਾਂ। ਉਹ ਗੱਲ ਨਾ।
ਬਹੁਤ ਸੋਹਣੀਆਂ ਲਹਿਣ ਡਈਆਂ ਪਰੌਂਠੀਆਂ। ਮੈਂ ਤੇ ਦੂਰ ਹੀ ਜਾਵਾਂ ਇਹ ਤੋਂ ਚੰਗਾ, ਨਹੀਂ ਸਮੈਲ ਨਾਲ ਬੁਰੇ ਹਾਲ ਹੋ ਜਾਣੇ ਮੇਰੇ।
ਲਓ।
ਹੋਰ ਫਿਰ
ਹੋਰ ਫਿਰ ਬਹੁਤ ਵਧੀਆ ਬਹੁਤ।
ਚਾਹ ਚੂਹ ਪੀਤੀ ਹੈ ਕਿ ਨਹੀਂ? ਚਾਹ ਪੀਤੀ ਹੈ ਕਿ ਨਹੀਂ?
ਨਾ, ਤੁਹਾਨੂੰ ਪਤਾ ਮੈਂ ਪੀਣੀ ਨਹੀਂ ਹੁੰਦੀ ਸਵੇਰੇ, ਕਿਤੇ ਹੀ ਆ ਪੀਂਦੀ ਨਹੀਂ ਹੋਵੇ।
ਅੱਛਾ, ਸਵੇਰ ਵਾਲੀ ਨਹੀਂ। ਮੈਂ ਜੋ ਹੈਗਾ ਤੁਹਾਡੇ ਪਿੰਡ ਦੀ ਪੀਣ ਨੂੰ।
ਸਾਡਾ ਦਿਨ ਕੰਮ ਨਾਲ ਹੀ ਚੜ੍ਹਦਾ ਆ ਬਸ, ਸੁੱਤੇ ਉੱਠਦੇ ਕੰਮ ਕਰ ਲਓ ਤੇ ਦਿਨ ਚੜ੍ਹ ਗਿਆ ਜੇ ਸਿੱਧਾ।
ਠੀਕ ਹੈ ਜੀ।
ਤੇ ਤੁਹਾਡਾ ਚੜ੍ਹਦਾ ਚਾਹ ਨਾਲ।
ਚਾਹ ਚਾਹ ਪੀ ਲਓ, ਦਿਨ ਚੜ੍ਹ ਗਿਆ।
ਹਾਂ, ਫਿਰ ਸਾਨੂੰ ਤਾਂ ਕਈ ਕੰਮ ਹੈ ਫਿਰ ਤੇ ਫਿਰ
ਅੱਛਾ, ਵਾਹ ਵਾਹ, ਠੀਕ ਹੈ, ਠੀਕ ਹੈ।
ਪਤਾ ਕਿੰਨੇ ਕੰਮ ਹੈ ਸਾਰਾ ਦਿਨ।
ਬਿਮਾਰ ਕਾਹਦੇ ਹੋ ਗਏ ਅਸੀਂ 2 ਦਿਨ ਤੇ ਕੰਮ ਨਹੀਂ ਕਰਦੇ, ਵਾਹ। ਅਸੀਸ, ਉਹ ਕਿੱਦਾਂ ਮੰਮੇ ਪਿਆ ਨੂੰ? ਓਏ ਸੋਹਣਿਆ,
ਇਸ ਨੂੰ ਸੁਸਤੀ ਪਈ ਆ।
ਚੀਜ਼ ਨੂੰ ਸੁਸਤੀ ਪਈ ਆ।
ਮੈਂ ਇੱਧਰ ਮੈਟ ਵੀ ਖਿਲਾਰ ਕੇ ਪਾਤਾ ਸੁੱਕਣੇ ਤੇ ਇੱਧਰ ਗੱਦੇ ਵੀ। ਅਸੀਂ ਆਖਿਆ ਬਰਸਾਤ ਜੀ ਹੈਗੀ ਤੇ ਅੱਜ ਨਾ ਧੁੱਪ ਬੜੀ ਸੋਹਣੀ ਨਿਕਲੀ ਨਿਕਲੀ ਤੇ ਭਾਵੇਂ ਰੋਜ਼ ਹੀ ਰਵੇ, ਹੁਣ ਪਤਾ ਨਹੀਂ ਨਾ ਇਹ ਨਾ ਹੋਵੇ ਕਿ ਲਿਆਂਦੀਆਂ ਮਿਰਚਾਂ ਲਾਲ ਸੁੱਕਣੇ ਪਾਤੀਆਂ। ਹੁਣ ਗਰਮ ਮਸਾਲਾ ਵੀ ਪਾਉਣਾ।
ਆਹ ਗਰਮ ਮਸਾਲਾ ਪਾ ਕੇ ਤੇ ਤੱਤੇ ਤੱਤੇ ਪੀ ਲਈਏ।
ਤੱਤੇ ਤੱਤੇ ਪੀ ਲਈਏ। ਜਿੰਨਾ ਮਰਜ਼ੀ ਆਖੀਏ ਗਰਮੀ ਆ, ਪਰ ਧੁੱਪ ਹੀ ਸੋਹਣੀ ਲੱਗਦੀ ਫੇਰ ਵੀ। ਗਰਮੀ ਭਾਵੇਂ ਜਿੰਨੀ ਮਰਜ਼ੀ, ਜ਼ਿਆਦਾ ਮੀਂਹ ਨਾ ਵੀ ਨਹੀਂ ਮਜ਼ਾ ਹਨਾ ਧੁੱਪ।
ਵੱਡੇ ਗਮਲੇ, ਹਾਂ ਨਾ, ਵੱਡੇ ਗਮਲੇ 'ਚ ਫੁੱਲ ਵੇ ਕਿੱਡਾ ਸੋਹਣਾ ਆਇਆ ਈ।
ਆਹੋ।
ਨਿੱਕੇ ਗਮਲੇ 'ਚ ਸੁੱਕਦਾ ਹੀ ਜਾਂਦਾ ਸੀ ਇਹ।
ਹਾਂਜੀ, ਇਹ ਵੀ ਵੈਸੇ ਅਸਲ 'ਚ ਇਹਨਾਂ ਨੂੰ ਵਧੀਆ ਲੱਗਿਆ ਮੀਂਹਾਂ ਦਾ ਅਸਰ ਹੋਇਆ ਕਿੰਨਾ।
ਹਾਂ, ਇਹਨਾਂ ਸਾਰੇ ਪਾਣੀ ਮਿਲਿਆ ਇਹਨਾਂ ਨੂੰ, ਕਿੱਥੇ ਉਤਰਾ ਮਿਲਦਾ ਹੈ। ਉਹ ਜਿਹੜੇ ਉਹ ਚੁੱਕ ਕੇ ਕੋਠੇ ਤੇ ਚੜਾ ਦਿੰਨੇ ਆ।
ਆਹੋ, ਜ਼ਿਆਦਾ ਹੀ ਹੋ ਗਿਆ ਹੁਣ ਇੱਥੇ ਰੱਖ ਲਓ।
ਆਹੋ, ਧੁੱਪ ਲੱਗੀ ਤੇ ਰਾਜ ਸਾਰੇ ਸੋਹਣੇ ਲੱਗਣ ਡਏ।
ਅਸੀਸ ਤੇ ਚਲ ਗਈ ਆਪਣਾ ਬ੍ਰੇਕਫਾਸਟ ਕਰਕੇ ਨੀਚੇ ਦੁਕਾਨ ਤੇ, ਤੇ ਮੈਂ ਲੱਗੀ ਹੁਣ ਕਰਨ ਰੂਮ ਦੀ ਡਸਟਿੰਗ। ਗੱਦੇ ਤੇ ਮੈਂ ਪਾ ਆਈ ਆ ਸੁੱਕਣੇ, ਹੁਣ ਪਹਿਲਾਂ ਮੈਂ ਸਾਰੇ ਕੱਪੜੇ ਵਗੈਰਾ ਚੁੱਕੂੰਗੀ, ਫਿਰ ਮੈਂ ਇੱਥੇ ਕਰਦੀ ਹਾਂ ਡਸਟਿੰਗ, ਫਿਰ ਉਨੀ ਦੇਰ ਨੂੰ ਧੁੱਪ ਲੱਗ ਜੂਗੀ ਗੱਦਿਆਂ ਨੂੰ ਤੇ ਫਿਰ ਅਸੀਂ ਗੱਦੇ ਵਿਛਾਵਾਂਗੇ ਲਿਆ ਕੇ ਇੱਥੇ।
ਪਾਉਣ ਵਾਲੇ ਤੇ ਸਾਰੇ ਹੀ ਹੋਏ ਗੱਦੇ, ਜਿਵੇਂ ਆਹ ਰੂਮ ਦੇ, ਇੱਧਰ ਵਾਲੇ ਰੂਮ ਦੇ ਵੀ। ਤੇ ਉਹ ਹੁਣ ਇਹ ਸੋਚਿਆ ਕਿ ਪਹਿਲਾਂ ਸਾਰਾ ਕੀ ਇਕੱਠਾ ਖਲਾਰਾ ਪਾਉਣਾ, ਫਿਰ ਆਪ ਨੂੰ ਚੁੱਕਣਾ ਔਖਾ ਹੋ ਜਾਣਾ ਆ। ਤੇ ਵਾਰੀ ਵਾਰੀ ਕਰਦੀ ਆ, ਪਹਿਲਾਂ ਇੱਕ ਰੂਮ ਦਾ ਕਰ ਲੈਂਦੇ ਆ, ਫਿਰ ਮੈਂ ਕਿਹਾ ਇਹ ਲੋਬੀ ਵਾਲੇ ਪਾ ਲਾਂਗੀ, ਫਿਰ ਦੂਜੇ ਰੂਮ ਦੇ। ਫਿਰ ਇੱਕ ਵਾਰ ਸਾਰਾ ਪੈ ਗਿਆ ਤੇ ਫਿਰ ਇੱਕ ਤੇ ਆਪ ਨੂੰ ਨਹੀਂ ਸਮਝ ਆਉਣੀ ਤੇ ਇੱਕ ਇੰਨਾ ਖਲਾਰਾ ਵੀ ਚੁੱਕਣਾ ਔਖਾ ਹੋ ਜਾਣਾ। ਅੱਛਾ, ਤੇ ਅਜੇ ਮੇਰਾ ਕੋਈ ਕੰਮ ਨਹੀਂ ਹੋਇਆ ਤੇ ਮੈਡਮ ਸਾਡੇ ਆ ਵੀ ਗਏ ਨੇ। ਉਹ ਦਾਦੂ ਜੀ ਨਾਲ ਤੁਰੇ ਆਉਂਦੇ ਆ।
ਥੱਲੇ ਖੇਡੀ ਨਹੀਂ।
ਪਤਾ ਨਹੀਂ ਅੱਜ ਪਾਪਾ ਜਦੋਂ ਦੀ ਉੱਠੀ ਚੁੱਪ ਚੁੱਪ ਜੀ ਆ।
ਕਿਉਂ ਲਾਲੀ? ਕਿਉਂ ਚੁੱਪ?
ਤੇ ਕਹਿੰਦੀ ਮੈਨੂੰ, ਕਹਿੰਦੀ ਉਂਗਲ ਫੜ ਕੇ ਨੀਚੇ ਲੈ ਕੇ ਜਾ, ਤੇ ਮੈਂ ਕਿਹਾ ਚੱਲ ਲੈ ਜਾਓ, ਤੇ ਪਤਾ ਨਹੀਂ ਕੀ ਗੱਲ ਆ।
ਚੁੱਪ ਕਿਉਂ ਮੇਰਾ ਪੁੱਤਾ? ਆ ਮੂੰਹ ਬੋਲੋ ਆ ਕੋਈ ਮੈਂ ਚੰਗਾ ਭਲਾ ਵੇ। ਕੌਣ ਆਵਾਜ਼ਾਂ ਦੇਈ ਜਾਂਦਾ?
ਦੀਪ ਨੀ ਇੱਥੇ ਹੈਗਾ?
ਲੈ, ਅੱਛਾ, ਮੈਡਮ ਆਉਂਦੇ, ਰੋਟੀ ਲੈ ਕੇ ਆਉਂਦੇ। ਦੀਪ ਤੇ ਗਿਆ ਕਿਤੇ।
ਤੁਹਾਨੂੰ ਨੀ ਪਤਾ ਕਿ ਕਿੰਨਾ ਟਾਈਮ ਹੋ ਗਿਆ, ਸਵੇਰ ਦੀ ਰੋਟੀ ਨਹੀਂ ਜੇ ਖਾਧੀ, ਰਸ ਖਾ ਕੇ ਤੇ ਬਸ। ਤੇ ਰੋਟੀ ਖਾਓ, ਦਵਾਈ ਖਾਓ, ਇੱਧਰ ਮੈਂ ਸਾਰਾ ਕੁਝ ਇਕੱਠਾ ਲੈ ਕੇ ਆਈ।
ਠੀਕ ਹੈ ਜੀ।
ਰੋਟੀ, ਦਵਾਈ, ਪਾਣੀ।
Thank you ਜੀ, thank you so much.
ਹੁਣ ਨੂੰ ਦਵਾਈ ਖਾਧੀ ਨੂੰ ਜ਼ਿਆਦਾ ਟਾਈਮ ਹੋ ਜਾਣਾ ਚਾਹੀਦਾ ਸੀ, ਤੁਸੀਂ ਲੇਟ ਕਰਤੀ ਦਵਾਈ।
ਚਲੋ ਕੋਈ ਨਹੀਂ, ਹੁਣ ਖਾ ਲੈਨੇ।
ਮੈਂ ਦੀਪ ਨੂੰ ਆਵਾਜ਼ਾਂ ਦੇਣ ਡਈ, ਮੈਂ ਸ਼ਾਇਦ ਥੱਲੇ ਹੈਗਾ।
ਲੱਤਾਂ ਬਾਹਾਂ ਦਾ ਕੋਈ ਫਰਕ ਪੈਂਦਾ ਨਹੀਂ ਇਹਨਾਂ।
ਹੌਲੀ ਇੱਕ ਇੰਨੀ ਜਲਦੀ ਥੋੜੀ ਪੈਂਦਾ, ਸੈੱਲ ਘਟੇ ਹੋਣ ਤੇ ਇੰਨੀ ਜਲਦੀ ਪੂਰੇ ਹੋ ਜਾਂਦੇ ਕੁਛ। ਉਹਨਾਂ ਨੂੰ ਰਿਕਵਰ ਹੋਣ 'ਚ ਟਾਈਮ ਲੱਗਦਾ ਆ ਸੈੱਲਾਂ ਨੂੰ। ਤੇ ਹੁਣ ਦਵਾਈ ਖਾਓ, ਡਾਈਟ ਖਾਓ, ਅੱਛੀ ਅੱਛੀ ਡਾਈਟ ਲਓਗੇ ਤੇ ਫਿਰ ਸਾਰਾ ਕੁਝ ਸਹੀ ਹੋ ਜਾਊਗਾ। ਹੁਣ ਲਓ ਨਾ।
ਠੀਕ ਆ।
ਤੇ ਉਧਰ ਅਸੀਸ ਨੂੰ ਵੀ ਹੋ ਗਿਆ ਫੀਵਰ, ਬੁਖਾਰ ਚੜ੍ਹ
ਫੀਵਰ ਹੋਇਆ?
ਵਿਚਾਰੀ ਨੂੰ, ਕੁਛ ਨਹੀਂ ਖਾਣ ਦੀ। ਤੇ ਹੁਣ ਪਾਪਾ ਆਉਂਦੇ ਆ ਤੇ ਫਿਰ ਜਾਂਦੇ ਆ। ਤੁਸੀਂ ਜਾਓਗੇ ਤੇ ਪਾਪਾ ਲੈਣੇ ਜਾਵਾਂ?
ਵੇਖ ਲਿਓ।
ਚਲ ਵੇਖ ਲੈਂਦੇ। ਤੇ ਮੈਂ ਹਾਂ ਨਾਲੇ ਪਤਾ ਨਾਲੇ ਅੱਜ ਲੱਗਣ ਡਿਆ ਕੁਛ, ਰਾਤ ਦੀ ਨਹੀਂ ਨਾ ਉਹਨੇ ਰੋਟੀ ਖਾਧੀ, ਰਾਤ ਦਾ ਹੀ ਲੱਗਣ ਡਿਆ ਸੀ ਥੋੜਾ ਥੋੜਾ।
ਹਾਂ, ਇਹ ਤਾਂ ਗੱਲ ਹੈਗੀ। ਹੂੰ।
ਤੇ ਹੁਣ ਤੇ ਮਤਲਬ ਪੂਰਾ ਕਨਫਰਮ ਹੋ ਗਿਆ ਨਾ ਕਿ ਖੇਡਣ ਹੀ ਨਹੀਂ ਡਈ ਸਵੇਰ ਦੀ। ਨਹੀਂ ਤੇ ਹੁਣ ਉਹਨੇ ਉਹ ਟੋਕਰੀ ਜਿਹੀ ਸੁੱਟ ਦੇਣੀ, ਦੋ ਤਿੰਨ ਵਾਰੀ ਉਹਦੇ ਲਾਗੇ ਜਾਂਦੀ ਆ ਤੇ ਜਿਵੇਂ ਮਨ ਜਿਹਾ ਨਹੀਂ ਮੰਨਦਾ ਕਿ ਸਰੀਰ ਨਹੀਂ ਸਹੀ, ਤੇ ਫੇਰ ਆ ਜਾਂਦੀ ਵਿਚਾਰੀ।
ਹੂੰ।
ਲੈਣ ਚੱਲਿਆ ਅਸੀਂ ਦਵਾਈ ਲੈਣ ਚੱਲਿਆ ਜੀ। ਕੀ ਕਰਦਾ ਆ ਇਹ, ਕੀ ਕਰਦਾ ਸੋਹਣਾ ਪੁੱਤ, ਕੀ ਕਰਦਾ ਤੁਸੀਂ? ਪਾਪਾ ਚੱਲੀਏ, ਉਹ ਪਾਪਾ ਗੱਡੀ ਕੱਢਣੇ ਬਾਹਰ, ਉਹ ਪਾਪਾ ਜੀ ਗੱਡੀ ਕੱਢਦੇ ਨਾ। ਚਲੋ ਚੱਲੀਏ, ਪਾਪਾ ਜੀ ਗੱਡੀ ਕੱਢਣਗੇ ਬਾਹਰ। ਅਸੀਂ ਦਵਾਈ ਲੈਣ ਚੱਲਿਆ ਆ। ਕੀ ਸੋਹਣਿਆ ਜਿਹਾ ਪੁੱਤ ਦਿਖਦਾ ਆ। ਦਵਾਈ ਲੈਣ ਚੱਲਿਆ। ਤੇ ਸਾਰਿਆਂ ਨੂੰ ਹਾਈ ਹੈਲੋ ਕਰ ਦੋ। ਉਹ ਬਾਹ ਸਾਰਿਆਂ ਨੂੰ ਹਾਈ ਹਾਈ। ਚਲੋ ਆ ਪਾਪਾ ਜੀ ਗੱਡੀ ਕੱਢ ਸੋਹਣੇ ਜਾਣਗੇ ਦਵਾਈ ਲੈਣ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel Pala Gill vlogs ਉੱਪਰ।
ਤੇ ਅਸੀਂ ਕਿੱਥੇ ਚੱਲੇ ਆ, ਜਿਹੜੇ ਸਾਡੇ ਅੱਜ ਕੱਲ੍ਹ ਦਾ ਰੂਟੀਨ ਬਣੀ ਆ। ਕਦੀ ਪਾਪਾ ਜੀ ਬਿਮਾਰ ਹੋ ਗਏ, ਕਦੀ ਪੁੱਤ ਬਿਮਾਰ ਹੋ ਗਿਆ। ਪਹਿਲਾਂ ਬੁਖਾਰ, ਪਾਲ ਬੁਖਾਰ ਹੋਇਆ, ਅਜੇ ਉਹ ਤਾਂ ਠੀਕ ਨਹੀਂ ਹੋਏ ਤੇ ਹੁਣ ਸਾਡੀ ਅਸੀਸ ਨੂੰ ਬੁਖਾਰ ਹੋ ਗਿਆ। ਤੇ ਹੁਣ ਅਸੀਂ ਅਸੀਸ ਦੀ ਮੈਡੀਸਿਨ ਲੈਣ ਚੱਲੇ ਆ। ਪਹਿਲਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਮੰਮੀ ਬਿਮਾਰ ਹੋਏ ਸੀ, ਫਿਰ ਤੁਸੀਂ ਹੋ ਗਏ, ਹੁਣ ਅਸੀਸ ਹੋ ਗਈ।
ਹੂੰ।
ਵਾਰੀ ਲਾ ਲਈ ਸਾਡੇ ਪਰਿਵਾਰ ਨੇ ਤੇ ਸਾਰਿਆਂ ਨੇ। ਓਏ ਸੁਣਿਓ ਨਾ ਪੁੱਤ, ਡਾਕਟਰ ਦੀ ਸਲਿੱਪ ਆ ਬੇਟਾ, ਬਾਅਦ ਚ ਫਿਰ ਨਹੀਂ ਮੈਡੀਸਿਨ ਲੈਣੀ ਦਿਖਾ ਕੇ। ਇੱਧਰ ਕੋਈ ਮੂਡ ਨਹੀਂ ਹੈਗਾ ਖਾਣ ਦਾ। ਕਹਿੰਦੇ ਮੈਨੂੰ ਤਾਂ ਰੋਟੀ ਨਹੀਂ ਚੰਗੀ ਲੱਗਣ ਦੀ ਤੇ ਹੋਰ ਮੈਂ ਕੀ ਖਾਣਾ ਬਾਹਰੋਂ, ਇੱਦਾਂ ਹੀ ਕਹਿਣ ਡੇ ਨਾ।
ਬਹੁਤ ਮੁੰਡੇ ਆ। ਇਹ ਪਤਾ ਨਹੀਂ ਕਿੱਦਾਂ ਦਾ ਬੁਖਾਰ ਆ ਨਾ, ਲੱਤਾਂ ਨੂੰ ਜਿਹੜਾ ਚਵਾਈ ਲੜੀ ਜਾਂਦੀ ਹੈ ਨਾ।
ਤੇ ਉਹ ਤੇ ਹੈ ਹੀ ਆ। ਤੇ ਬਾਕੀ ਮੈਂ ਕੁਛ ਖਾ ਲੈਂਦੀ ਫਿਰ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ ਖਾਊਂਗੀ, ਜ਼ਿਆਦਾ ਨਹੀਂ।
ਖਾ ਲਓ ਖਾਣੀ ਤਾਂ ਖਾਓ। ਇਹ ਨਾ ਗਰਮੀ ਲੱਗਣ ਦਾ।
ਜੇ ਕਿਤੇ ਖਾ ਕੇ ਬਿਮਾਰ ਹੋ ਗਏ ਤੇ ਜਿਹੜੀਆਂ ਗਾਲਾਂ ਪੈਣੀਆਂ ਨਾ, ਉਹ ਮੈਨੂੰ ਹੀ ਪਤਾ ਕੀ ਬਣਨਾ ਹਨਾ ਅਸੀਸ। ਫਿਰ ਮੰਮਾ ਨੂੰ ਵੀ ਗੁੱਸੇ ਹੋਣਾ ਨਾ ਸਾਰਿਆਂ ਨੇ, ਮੰਮਾ ਨੇ ਗੁੱਸੇ ਹੋਣਾ ਨਾ ਸਾਰਿਆਂ ਨੇ, ਸਾਰਿਆਂ ਗੁੱਸੇ ਹੋਣਾ ਮੰਮਾ ਜੀ ਨੂੰ।
ਹੂੰ ਹੂੰ।
ਮੰਮਾ ਪੁੱਠੇ ਕੰਮ ਕਰਦੇ ਆ, ਮੰਮਾ ਪੁੱਠੇ ਕੰਮ ਕਰਦੇ। ਇੱਧਰ ਸਾਡੀ ਮੰਮੀ ਚੋਰੀ ਚੋਰੀ ਸੈਂਡਵਿਚ ਖਾਣ ਡੇ ਆ ਤੇ ਉੱਧਰ ਸਾਡੇ ਪਾਪਾ ਆ ਗਏ ਗਾਲਾਂ।
Thank you.
Thank you ਤੇ ਕੱਢ ਦੇਣਾ ਪਾਪਾ ਨੇ। ਪਾਪਾ ਨੇ ਕਹਿਣਾ ਇੱਕ ਬੰਨੇ ਦਵਾਈਆਂ ਦੇ ਪੈਸੇ ਲਾਉਣ ਡੇ ਆ, ਤੁਹਾਡਾ ਵੀ ਇਰਾਦਾ ਦੋਵਾਂ ਦਾ ਬਿਮਾਰ ਹੋਣ ਨੂੰ ਖਾਈ ਜਾਂਦੀਆਂ ਜੇ। ਮੈਂ ਤਾਂ ਖਾ ਲਏ ਚੋਰੀ ਚੋਰੀ।
ਮੈਂ ਕੱਲ ਦੀ ਤੁਰੀ ਫਿਰਨੀ, ਮੈਂ ਪੱਖਾ ਵੇਖਿਆ ਨੀ, ਤੁਸੀਂ ਪੱਖਾ ਕਿਦੋਂ ਵੇਖ ਲਿਆ ਸਾਰਿਆਂ ਨੇ?
ਵਿਖਾਵੇ ਪੱਖਾ ਨਵਾਂ, ਕਿੱਡਾ ਸੋਹਣਾ ਪੱਖਾ ਮੰਮੀ ਇੱਧਰ ਰੱਖੋ।
ਆ ਸਰਦਾਰ ਸਾਡਾ ਆਇਆ ਦਵਾਈ ਲੈ ਕੇ।
ਡਾਕਟਰ ਨੇ ਬੋਲ ਵੀ ਦਿੱਤੀ ਹੈ।
ਡਾਕਟਰ ਨੇ ਡਾਕਟਰ ਦੱਸਿਆ ਬੁੱਗਾ ਨੂੰ ਬੁੱਕ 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 ਕਰਿਆ ਕਰੂਗਾ, ਬੁੱਕ ਬੁੱਕ ਕਰਿਆ ਕਰੂਗਾ, ਬੁੱਕ
ਐ ਨੂੰ ਕਰ ਆਵੇ।
ਵਿਖਾਤਾ ਮੰਮੀ ਨੇ ਆ ਖਾ।
ਬੁੱਕ ਕਰਿਆ ਕਰੂਗਾ।
ਓ।
ਬਣਾਉਣ ਲੱਗੇ ਆ ਸੇਵੀਆਂ। ਤੇ ਇੱਧਰ ਸਾਡੇ ਮੰਮੀ ਧੋ ਰਹੇ ਆ ਜਾਮ ਨੂੰ। ਮੰਮੀ ਲਿਆਓ ਦੋ। ਬਹੁਤ ਮਿੱਠੇ ਆ, ਪਰ ਇਹ ਕੀ ਖਾਣੇ ਥੋੜੇ ਚਾਹੀਦੇ ਆ, ਇਹਨਾਂ ਗਲਾ ਵੀ ਬੜੀ ਜਲਦੀ ਬਹਿ ਜਾਂਦਾ ਜੀ। ਥੋੜੇ ਥੋੜੇ ਖਾਣੇ ਚਾਹੀਦੇ ਆ।
ਆਹੋ, ਇਹ ਤੇ ਗੱਲ ਵਾਕਈ ਸਹੀ ਤੁਹਾਡੀ। ਪਹਿਲਾਂ ਮੰਮੀ ਇੰਨੇ ਖਾਂਦੇ ਹੁੰਦੇ ਆ ਜਾਮਨੂੰ, ਉਦੋਂ ਤੇ ਨਹੀਂ ਏਦਾਂ ਹੁੰਦਾ। ਹੁਣ ਤੇ ਜਾਮਨੂੰ ਖਾਣ ਨਾਲ ਗਲਾ ਹੀ ਫੜਿਆ ਜਾਂਦਾ ਬਾਅਦ ਚ।
ਬੂਟੇ ਕਿਹੋ ਜਿਹੇ ਆ ਗਏ ਆ। ਬੂਟਿਆਂ ਨੂੰ ਅੰਬ ਲੱਗਣ ਲੱਗ ਗਏ, ਨਿੱਕੇ ਨਿੱਕੇ ਬੂਟਿਆਂ ਨੂੰ ਆਹ ਚੀਜ਼ ਲੱਗਣ ਲੱਗ ਗਈ।
ਉਹ ਵੇਖੋ ਅਸੀਸ ਵੱਲ, ਬੈਠ ਉੱਧਰ ਸੀ। ਹੁਣ ਰਸੋਈ ਜਾਊ ਸਿੱਧਾ। ਆਪਣੇ ਸਾਰੇ ਖਿਡੌਣੇ ਖਿਲਾਰ ਕੇ ਤੇ ਹੁਣ ਉੱਧਰ। ਹਾਂਜੀ, ਤੇ ਅਸੀਂ ਬਣਾਉਣ ਲੱਗੇ ਸੇਵੀਆਂ, ਜੋ ਕਿ ਪਾਲ ਦੀਆਂ ਬਹੁਤ ਫੇਵਰਟ ਆ। ਉਹ ਠੀਕ ਨਹੀਂ ਆ, ਰੋਟੀ ਖਾਣ ਦੇ, ਕਹਿੰਦੇ ਸੇਵੀਆਂ ਬਣਾ ਦੇ। ਇੱਧਰ ਅਸੀਂ ਬਣਾਈ ਆ ਭਿੰਡੀਆਂ ਦੀ ਸਬਜ਼ੀ ਤੇ ਇੱਧਰ ਅਸੀਂ ਖਾਣ ਲੱਗੇ ਹਾਂ ਜਾਮਨੂੰ। ਹਾਂਜੀ, ਆ ਜਾਓ ਸਾਰੇ ਜਣੇ, ਖਾ ਲਓ ਜੀ। ਸੌਣ ਅਸੀਂ ਬਣਾਏ ਮਾਲ ਪੂੜੇ, ਤੁਸੀਂ ਵੇਖਿਆ ਹੋਣਾ ਵਲੌਗ, ਤੇ ਇਸ ਕਰਕੇ ਬਹੁਤ ਸਵਾਦ ਬਣੇ ਸੀ। ਮੈਂ ਤਾਂ ਵੈਸੇ ਘੱਟ ਹੀ ਖਾਂਦੀ ਆ, ਬਾਕੀ ਸਾਰੀ ਫੈਮਿਲੀ ਬਹੁਤ ਖੁਸ਼ ਹੋ ਕੇ ਖਾਂਦੇ। ਅਸੀਸ ਨੇ ਵੀ ਥੋੜਾ ਜਿਹਾ ਹੀ ਖਾਧਾ ਸੀ। ਤੇ ਹੁਣ ਸਾਡੀ ਅਸੀਸ ਦੀਆਂ ਖੇਡਾਂ ਵੇਖ ਲਓ। ਅਸੀਸ, ਕੀ ਕਰਦਾ ਪਿਆ ਪੁੱਤ? ਓਏ ਸੁਣਿਓ, ਇੱਧਰ ਦੇਖੋ, ਇਹਨੇ ਆਲੂ ਤੇ ਪਿਆਜ਼ ਬਸ ਉੱਥੋਂ ਕੱਢ ਕੱਢ ਸੁੱਟੀ ਜਾਣੇ। ਸਵੇਰ ਦਾ ਇਹਨੂੰ ਪੀੜ ਹੋਇਆ ਸੀ ਤੇ ਉਹ ਹੁਣ ਥੋੜੀ ਠੀਕ ਹੋਈ ਤੇ ਹੁਣ ਵਾਹ ਸੱਚੇ ਪਾਤਸ਼ਾਹ। ਸ਼ੇਰ।